ਐਸਐਸਪੀ ਰੂਪਨਗਰ ਗੁਲਨੀਤ ਖੁਰਾਣਾ ਦੀਆਂ ਹਦਾਇਤਾਂ ਦੇ ਮੁਤਾਬਕ ਨਸ਼ਿਆਂ ਨੂੰ ਜੜੋਂ ਖਤਮ ਕਰਨ ਦੇ ਲਈ ਚਲਾਈ ਮੁਹਿੰਮ ਦੇ ਤਹਿਤ ਨੂਰਪੁਰ ਬੇਦੀ ਪੁਲਿਸ ਦੇ ਵੱਲੋਂ ਐਸਐਚਓ ਗੁਰਵਿੰਦਰ ਢਿੱਲੋਂ ਦੀ ਅਗਵਾਈ ਦੇ ਵਿੱਚ ਸੋਲਾਂ ਨਸ਼ੀਲੇ ਟੀਕਿਆਂ ਸਮੇਤ ਦੋ ਵਿਅਕਤੀ ਕਾਬੂ ਕੀਤੇ ਗਏ ਨੇ। ਇਸ ਮੌਕੇ ਪੱਤਰਕਾਰਾਂ ਦੇ ਰੂਬਰੂ ਹੁੰਦਿਆਂ ਐਸਐਚਓ, ਜਿਨ੍ਹਾਂ ਦਾ ਕਹਿਣਾ ਹੈ ਕਿ ਪੁਲਿਸ ਪਾਰਟੀ ਦੇ ਵੱਲੋਂ ਗਸ਼ਤ ਕੀਤੀ ਜਾ ਰਹੀ ਸੀ ਕਿ ਅਚਾਨਕ ਅੱਗੋਂ ਇੱਕ ਮੋਟਰਸਾਈਕਲ ਆਉਂਦਾ ਵੇਖਿਆ ਗਿਆ, ਜਿਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ, ਪਰ ਇਹ ਲੋਕ ਪੁਲਿਸ ਨੂੰ ਵੇਖ ਕੇ ਪਿੱਛੇ ਵੱਲ ਨੂੰ ਭੱਜਣ ਲੱਗਦੇ ਨੇ ਤੇ ਪੁਲਿਸ ਪਾਰਟੀ ਦੇ ਵੱਲੋਂ ਇਹਨਾਂ ਨੂੰ ਮੌਕੇ ਤੇ ਹੀ ਦਬੋਚ ਲਿਆ ਗਿਆ ਤੇ ਇਹਨਾਂ ਦੇ ਵੱਲੋਂ ਇੱਕ ਮੋਮੀ ਲਿਫਾਫਾ ਜੋ ਕਿ ਦੂਰ ਸੁੱਟਣ ਦੀ ਕੋਸ਼ਿਸ਼ ਕੀਤੀ ਗਈ, ਜਦ ਉਸ ਨੂੰ ਚੈੱਕ ਕੀਤਾ ਗਿਆ ਤਾਂ ਇਸ ਦੇ ਵਿੱਚੋਂ ਸੋਲਾਂ ਨਸ਼ੀਲੇ ਟੀਕੇ ਬਰਾਮਦ ਹੋਏ ਨੇ। ਇਹਨਾਂ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। R T V one ਦੇ ਲਈ ਨੂਰਪੁਰ ਬੇਦੀ ਤੋਂ ਸੰਜੀਵ ਲੁਟੀਏ ਦੀ ਰਿਪੋਰਟ।
ਸਰ, ਜੋ ਫੜੇ ਗਏ ਦੋਸ਼ੀ, ਕਿੰਨਾ ਇਹਨਾਂ ਕੋਲ ਨਸ਼ੀਲਾ ਪਾਊਡਰ ਬਰਾਮਦ ਹੋਇਆ ਜੀ?
ਜੀ, ਇਹ ਕੱਲ ਕਰੀਬ ਸਾਢੇ ਅੱਠ ਵਜੇ ਸਬ ਇੰਸਪੈਕਟਰ ਬਲਵੀਰ ਸਿੰਘ ਸਮੇਤ ਆਪਣੀ ਪੁਲਿਸ ਪਾਰਟੀ ਦੇ ਗਸ਼ਤ ਕਰ ਰਹੇ ਸੀਗੇ ਤੇ ਟੀ ਪੁਆਇੰਟ ਪਿੰਡ ਕੁੰਬੇਵਾਲ ਦੇ ਨਜ਼ਦੀਕ ਇੱਕ ਮੋਟਰਸਾਈਕਲ ਆ ਰਿਹਾ ਸੀਗਾ, ਜੋ ਜਿਨ੍ਹਾਂ ਨੂੰ ਸ਼ੱਕ ਦੇ ਬਿਨਾਂ ਤੇ ਉਹਨਾਂ ਨੇ ਇਸ਼ਾਰਾ ਕੀਤਾ ਤੇ ਮੋਟਰਸਾਈਕਲ ਸਵਾਰ ਜਿਹੜੇ ਵਿਅਕਤੀ ਸੀਗੇ, ਉਹਨਾਂ ਕੋਲ ਮੋਟਰਸਾਈਕਲ ਮੋੜਨ ਦੀ ਕੋਸ਼ਿਸ਼ ਕੀਤੀ। ਤੇ ਇਸੇ ਦੌਰਾਨ ਜਿਹੜਾ ਮੋਟਰਸਾਈਕਲ ਦੇ ਵਿਅਕਤੀ ਪਿੱਛੇ ਬੈਠਾ ਸੀਗਾ, ਉਹਨਾਂ ਆਪਣੀ ਜੇਬ ਵਿੱਚੋਂ ਕੋਈ ਲਿਫਾਫਾ ਜਿਹੜਾ ਕੱਢ ਕੇ ਰੋਡ ਤੇ ਸਿੱਟਤਾ ਸੀਗਾ, ਜਿਨ੍ਹਾਂ ਨੂੰ ਪੁਲਿਸ ਪਾਰਟੀ ਵੱਲੋਂ ਕਾਬੂ ਕੀਤਾ ਗਿਆ। ਤੇ ਜਦੋਂ ਉਹਦੀ ਤਲਾਸ਼ੀ ਕੀਤੀ ਗਈ ਲਿਫਾਫੇ ਦੀ, ਤਾਂ ਉਹਦੇ ਵਿੱਚੋਂ ਸਾਨੂੰ ਅੱਠ ਸ਼ੀਸ਼ੀਆਂ ਜਿਹੜੀ ਹੈਗੀਆਂ ਬੁਪਰਨੋਰਫਿਨ ਦੀਆਂ ਤੇ ਅੱਠ ਸ਼ੀਸ਼ੇ ਜਿਹੜੀ ਹੈਗੀ ਏਵਿਲ ਦੀ ਬਰਾਮਦ ਹੋਈ।
ਸਰ, ਇਹਦੇ ਕੋਈ ਐਕਟ ਕਿਹੜਾ ਬਣਦਾ ਫਿਰ ਜੀ?
ਜੀ, ਜਿਹੜਾ ਦੋਸ਼ੀਆਂ ਤੋਂ ਜਿਹੜਾ ਨਸ਼ੀਲਾ ਪਦਾਰਥ ਬਰਾਮਦ ਹੋਇਆ, ਉਹਦੇ ਬਿਹਾਫ ਤੇ ਜਿਹੜਾ ਸੀਗਾ ਬਾਈ ਐਨਡੀਪੀਐਸ ਐਕਟ ਤਹਿਤ ਇਹਨਾਂ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ।
ਸਰ, ਇਹਦੇ ਪਹਿਲਾਂ ਵੀ ਕੋਈ ਕੇਸ ਚੱਲ ਰਿਹਾ ਜਾਂ ਇਹ ਨਵੇਂ ਜੀ?
ਜਿਸ 'ਚ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ।
ਜੀ।
ਜਿਹੜਾ ਰਵੀ ਕੁਮਾਰ ਹੈ, ਇਸ ਤੇ ਪਹਿਲਾਂ ਵੀ ਦੋ ਐਨਡੀਪੀਐਸ ਦੇ ਪਰਚੇ ਦਰਜ ਹੈ। ਜਿਹੜਾ ਬਲਵੀਰ ਹੈ, ਉਹ ਤੇ ਪਹਿਲਾ ਪਰਚਾ ਹੈ।
ਠੀਕ।